ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਅੱਜ ਪਹੁੰਚੇ ਹਾਂ ਸਰਸਾ ਜ਼ਿਲ੍ਹਾ ਦੇ ਪਿੰਡ ਔਢਾਂ ਤੇ ਔਢਾਂ 'ਚ ਅਸੀਂ ਕਰਨੈਲ ਸਿੰਘ ਔਢਾਂ, ਜਿਹੜੇ ਪਿੱਛੇ ਇਹ ਲੋਕ ਸਭਾ ਦੀਆਂ ਚੋਣਾਂ ਦਾ ਇਲੈਕਸ਼ਨ ਵੀ ਲੜ ਚੁੱਕੇ ਹੈ ਤੇ ਅਕਸਰ ਇਹ ਸਮਾਜ ਦੇ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਂਦੇ ਰਹਿੰਦੇ ਆ। ਪਰ ਅੱਜ ਰਿਪੋਰਟ ਲੈ ਕੇ ਆਏ ਜਿਹੜੇ ਇਹਨਾਂ ਦਾ ਆਪਾਂ ਕਮਰੇ ਦੇ ਤੁਹਾਨੂੰ ਰੂਬਰੂ ਕਰਵਾਉਂਦੇ ਆ। ਕਮਰੇ ਦੇ ਵਿੱਚ ਜਿਹੜੀਆਂ ਤਸਵੀਰਾਂ ਲੱਗੀਆਂ, ਅਕਸਰ ਆਪਾਂ ਲੋਕਾਂ ਦੇ ਘਰੇ ਦੇਖਦੇ ਹਾਂ ਫਿਲਮੀ ਹੀਰੋ ਜਾਂ ਕੁਛ ਦੇਵੀ ਦੇਵਤਿਆਂ ਦੀਆਂ ਹੁੰਦੀਆਂ, ਪਰ ਇਹਨਾਂ ਦੇ ਕਮਰੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਫੋਟੋਆਂ ਲੱਗੀਆਂ, ਉਹ ਤੁਸੀਂ ਦੇਖ ਕੇ ਵੀ ਹੈਰਾਨ ਹੋ ਜਾਓਗੇ। ਬਹੁਤ ਸਾਰੇ ਕ੍ਰਾਂਤੀਕਾਰੀ ਯੋਧੇ ਤੇ ਧਰਮ ਗੁਰੂ। ਤੇ ਅੱਜ ਕਰਨੈਲ ਸਿੰਘ ਔਢਾਂ ਦੇ ਘਰੇ ਪਹੁੰਚੇ ਹਾਂ ਤੇ ਆਪਾਂ ਹੁਣ ਤੁਹਾਨੂੰ ਇੱਥੇ ਇਹਨਾਂ ਦੇ ਕਮਰੇ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਲੱਗੀਆਂ, ਸ਼ਾਇਦ ਹੀ ਤੁਸੀਂ ਸਾਰੇ ਜਿੰਨੇ ਵੀ ਦਰਸ਼ਕ ਹੈ ਕੁਝ ਤਸਵੀਰਾਂ ਦੇਖੀਆਂ ਹੋਣਗੀਆਂ ਤੇ ਕੁਝ ਦੇ ਬਾਰੇ ਇਤਿਹਾਸ ਪਤਾ ਹੋਊ, ਪਰ ਬਹੁਤ ਸਾਰੀਆਂ ਅਸੀਂ ਦਾਅਵੇ ਨਾਲ ਕਹਿ ਸਕਦੇ ਵੀ ਹੋ ਸਕਦਾ ਵੀ ਤੁਸੀਂ ਉਹ ਫੋਟੋਆਂ ਦੇਖੀਆਂ ਨਾ ਹੋਣ, ਜੇ ਦੇਖੀਆਂ ਹੋਣਗੀਆਂ ਤਾਂ ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੇ ਜੀਵਨ ਬਾਰੇ ਨਹੀਂ ਪਤਾ ਹੋਣਾ। ਹਜ਼ਾਰਾਂ ਸਾਲ ਪਹਿਲਾਂ ਤੋਂ ਜਿਹੜੇ ਧਰਮ ਗੁਰੂ ਹੋਏ ਆ, ਸਾਡੇ ਗਿਆਨ ਵੰਡਿਆ ਜਿਨ੍ਹਾਂ ਨੇ ਸਮਾਜ ਦੇ ਵਿੱਚ, ਸਮਾਜ ਸੁਧਾਰਕ ਰਹੇ ਆ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਆਪਾਂ ਕਮਰੇ ਦੀਆਂ ਦਿਖਾ ਦਈਏ, ਇੱਧਰੋਂ ਇੱਕ ਕਿਨਾਰੇ ਤੋਂ ਲੈ ਕੇ ਮੈਂ ਸ਼ਾਰਟ 'ਚ। ਆਹ ਪਹਿਲੀ ਤਸਵੀਰ ਦੇਖ ਰਹੇ ਹੋ ਤੁਸੀਂ, ਭਾਰਤ ਦੇ ਪਹਿਲੇ ਗੁਰੂ ਮਹਾਤਮਾ ਬੁੱਧ, ਉਹਨਾਂ ਦੇ ਨਾਲ ਭਗਵਾਨ ਵਾਲਮੀਕੀ ਜੀ, ਸ਼੍ਰੋਮਣੀ ਸੰਤ ਸਤਿਗੁਰੂ ਨਾਮਦੇਵ ਜੀ, ਸ਼੍ਰੋਮਣੀ ਸੰਤ ਸਤਿਗੁਰੂ ਕਬੀਰ ਦਾਸ ਜੀ, ਗੁਰੂ ਨਾਨਕ ਦੇਵ ਜੀ, ਰਵਿਦਾਸ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਦਸਮ ਪਾਤਸ਼ਾਹ, ਅਛੂਤਾਂ ਦੇ ਮਹਾਨ ਕ੍ਰਾਂਤੀਕਾਰੀ ਮਸੀਹਾ ਮਹਾਤਮਾ ਜੋਤੀ ਰਾਓ ਫੂਲੇ, ਭਾਰਤ ਦੀ ਪਹਿਲੀ ਮਹਿਲਾ ਅਧਿਆਪਕ ਸਵਿਤਰੀ ਬਾਈ ਫੂਲੇ, ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ, ਅਛੂਤਾਂ ਦੇ ਕ੍ਰਾਂਤੀਕਾਰੀ ਨਾਰਾਇਣਾ ਗੁਰੂ। ਔਰ ਇੱਧਰ ਤਸਵੀਰ ਦੇਖ ਸਕਦੇ ਹੋ ਤੁਸੀਂ, ਕ੍ਰਾਂਤੀਕਾਰੀ ਯੋਧਾ ਬਿਰਸਾ ਮੁੰਡਾ, ਉਹਨਾਂ ਦੇ ਨਾਲ ਜੱਸਾ ਸਿੰਘ ਰਾਮਗੜ੍ਹੀਆ, ਜੀਵਨ ਸਿੰਘ, ਜੈਤਾ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਨਾਲ ਚਾਰ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਖੜ੍ਹੇ ਹੈ, ਬੰਦਾ ਸਿੰਘ ਬਹਾਦਰ, ਸਮਰਾਟ ਅਸ਼ੋਕ ਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਨਾਲ ਮਹਾਂਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਦੀਆਂ ਦੋ ਤਸਵੀਰਾਂ ਇਹ, ਤੇ ਇਹਨਾਂ ਦਾ ਵੀ ਕਾਫੀ ਵੱਡਾ ਯੋਗਦਾਨ ਰਿਹਾ ਹੈਗਾ ਸਿੱਖੀ ਦੀ ਸ਼ੁਰੂਆਤ ਲਈ। ਤੇ ਇਹਨਾਂ ਦੇ ਨਾਲ ਪਿਛੜਿਆਂ ਦੇ ਮਸੀਹਾ ਸਾਹੂ ਛਤਰਪਤੀ ਮਹਾਰਾਜ ਜੀ ਤੇ 20ਵੀਂ ਸਦੀ ਦੇ ਮਹਾਨ ਕ੍ਰਾਂਤੀਕਾਰੀ ਬਹੁਜਨਾਂ ਦੇ ਮਸੀਹਾ ਯੁੱਗ ਗੁਰੂ ਕਾਸ਼ੀ ਰਾਮ ਜੀ। ਤੇ ਆਹ ਤਸਵੀਰਾਂ ਵੀ ਬਾਬਾ ਭੀਮ ਰਾਓ ਅੰਬੇਡਕਰ ਜੀ ਤੇ ਕਾਸ਼ੀ ਰਾਮ ਜੀ ਦੀਆਂ ਤਸਵੀਰਾਂ। ਤੇ ਇਹ ਪੂਰੇ ਕਮਰੇ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੀ ਤੁਹਾਨੂੰ ਤਸਵੀਰਾਂ ਦੇਖਣ ਨੂੰ ਮਿਲਣਗੀਆਂ। ਤੇ ਇੱਕ ਆਹ ਤਸਵੀਰ ਦੀਨ ਬੰਧੂ ਸਰ ਛੋਟੂ ਰਾਮ, ਜਿਹੜੇ ਕਿਸਾਨਾਂ ਦੇ ਮਸੀਹਾ ਰਹੇ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਰਹੀ ਗੱਲ ਇਹ ਫੋਟੋਆਂ ਦੀ, ਜਿਵੇਂ ਇਹ ਸਾਡੇ ਭਾਰਤ ਦੇ ਪ੍ਰਥਮ ਗੁਰੂ ਮਹਾਤਮਾ ਬੁੱਧ ਜਿਹੜੇ ਹੈ, ਉਹ ਭਾਰਤ ਦੀ ਧਰਤੀ ਦੇ ਔਰ ਭਾਰਤ ਦੇ ਲੋਕਾਂ ਦੇ ਅਸੀਂ ਇਹਨਾਂ ਨੂੰ ਪਹਿਲੇ ਗੁਰੂ ਮੰਨਦੇ ਹਾਂ ਕਿ ਜਿਨ੍ਹਾਂ ਨੇ ਮਾਨਵਤਾ ਦੀ ਸਭ ਤੋਂ ਪਹਿਲਾਂ ਲੜਾਈ ਮਾਨਵਤਾ ਦੀ ਇਹਨਾਂ ਨੇ ਲੜੀ। ਇਸ ਕਰਕੇ ਅਸੀਂ ਇਹਨਾਂ ਲਿਖਿਆ ਵੀ ਭਾਰਤ ਦੇ ਪਹਿਲੇ ਗੁਰੂ ਜਿਹੜੇ ਹੈ, ਇਹ ਮਹਾਤਮਾ ਬੁੱਧ ਜੀ ਹੈ। ਐਸੇ ਤਰ੍ਹਾਂ ਇਹ ਭਗਵਾਨ ਵਾਲਮੀਕ ਜੀ ਹੈ, ਇਹਨਾਂ ਨੇ ਵੀ ਜਿਹੜਾ ਹੈ ਸਮਾਜ ਦੇ ਵਿੱਚ ਇੱਕ ਰਚਨਾ ਰਚੀ ਗਈ। ਔਰ ਇਹਨਾਂ ਦੇ ਨਾਲ ਇਹ ਸ਼੍ਰੋਮਣੀ ਸੰਤ ਸਤਿਗੁਰੂ ਨਾਮਦੇਵ ਜੀ, ਜਿਨ੍ਹਾਂ ਨੇ ਅੱਜ ਜਿਹੜੀ ਸਿੱਖ ਧਰਮ ਦੀ ਜੋ ਲਹਿਰ ਹੈ, ਉਸ ਦੀ ਸ਼ੁਰੂਆਤ ਕਰਨ ਵਾਲੇ ਇਹ ਬੰਦੇ ਆ। ਨਾਮਦੇਵ ਜੀ, ਇਹਨਾਂ ਦੇ ਬੜੇ ਸ਼ਲੋਕ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜਿਸ ਤਰ੍ਹਾਂ ਇੱਕ ਜਗ੍ਹਾ ਇਹਨਾਂ ਨੇ ਕਿਹਾ ਕਿ ਇਹ ਪੰਡਿਆ ਮੁਝੇ ਢੇਡ ਕਹਿਤ ਹੈ, ਹਸਤ ਖੇਲਤ ਤੇਰੇ ਦਿਉਹਰੇ ਆਇਆ, ਬਾਹੋਂ ਪਕੜ ਨਾਮਾ ਪਰੇ ਹਟਾਇਆ। ਤਾਂ ਮਤਲਬ ਜਿਹੜਾ ਹੈ ਕਿ ਇਹਨਾਂ ਨੇ ਸਿੱਖ ਧਰਮ ਦੀ ਜਿਹੜੀ ਕ੍ਰਾਂਤੀਕਾਰੀ ਦੀ ਲਹਿਰ ਹੈ, ਉਹ ਇਹਨਾਂ ਨੇ ਸ਼ੁਰੂਆਤ ਕੀਤੀ। ਇਹਨਾਂ ਦੇ ਨਾਲ ਸ਼੍ਰੋਮਣੀ ਸੰਤ ਸਤਿਗੁਰੂ ਕਬੀਰ ਜੀ ਲੱਗੇ। ਇਹ ਕਹਿੰਦੇ ਹੈਗੇ ਕਿ ਬਹੇ ਬਹਾਏ ਜਾ ਰਹੇ ਹਮ ਵੇਦਨ ਕੇ ਸਾਥ, ਰਸਤੇ ਮੇਂ ਸਤਿਗੁਰ ਮਿਲਾ, ਦੀਪਕ ਦੀਨਾ ਹਾਥ। ਇਹ ਕਹਿੰਦਾ ਸਾਰੀ ਦੁਨੀਆ ਵੇਦਾਂ ਦੇ ਤਹਿਤ ਚੱਲਦੀ ਸੀ ਤੇ ਜਦੋਂ ਸਾਨੂੰ ਕੋਈ ਸਤਿਗੁਰ ਮਿਲਿਆ ਤਾਂ ਅਸੀਂ ਸਭ ਕੁਝ ਛੱਡ ਕੇ ਮਾਨਵਤਾ ਦੀ ਗੱਲ ਕੀਤੀ ਹੈ। ਐਸੇ ਤਰ੍ਹਾਂ ਇਹ ਸਤਿਗੁਰੂ ਰਵਿਦਾਸ ਜੀ ਹੈ, ਉਹ ਵੀ ਇਹਨਾਂ ਦੇ ਨਾਲ ਲੱਗੇ, ਇਹਨਾਂ ਦੇ ਨਾਲ ਹੀ ਸੈਣ ਮਹਾਰਾਜ ਜੀ ਲੱਗੇ ਤੇ ਫਿਰ ਇਹਨਾਂ ਦੀ ਗੱਲ ਨੂੰ ਲੈ ਕੇ ਸਤਿਗੁਰੂ ਨਾਨਕ ਦੇਵ ਜੀ ਨੇ ਇਹਨਾਂ ਦੀ ਸਾਰੀ ਬਾਣੀ ਨੂੰ ਸਮਝਿਆ, ਸਾਰੀ ਗੱਲ ਨੂੰ ਲਿਆ ਔਰ ਇਹ ਸਾਰੀ ਗੱਲ ਨੂੰ ਸਮਝ ਕੇ ਫਿਰ ਇਹਨਾਂ ਨੇ ਅੱਗੇ ਤੋਰਿਆ।
ਇਹਨਾਂ ਗੁਰੂਆਂ ਦੀ ਜਿਹੜੀ ਹੈਗੀ ਉਹ ਬਾਣੀ, ਹਨਾ?
ਹਾਂ ਹਾਂ, ਜਾਣੀ ਕਿ ਨਾਮਦੇਵ ਹੈ, ਕਬੀਰ ਹੈ, ਰਵਿਦਾਸ ਹੈ, ਸੈਣ ਮਹਾਰਾਜ ਹੈ, ਇਹਨਾਂ ਦੀ ਬਾਣੀ ਨੂੰ ਸਾਂਭ ਕੇ ਰੱਖਿਆ ਔਰ ਉਸ ਨੂੰ ਅੱਗੇ ਤੋਰਿਆ। ਐਸੇ ਤਰ੍ਹਾਂ ਫਿਰ ਇਹ ਗੁਰੂ ਗੋਬਿੰਦ ਸਿੰਘ ਜੀ ਹੈ, ਇਹਨਾਂ ਨੇ ਵੀ ਇਹ ਜਾਤੀ ਤੋੜੋ ਸਮਾਜ ਜੋੜੋ ਦਾ ਅੰਦੋਲਨ ਚਲਾਇਆ, ਮਾਨਵਤਾ ਦੀ ਗੱਲ ਕੀਤੀ ਔਰ ਨਿਹੱਥੇ ਲੋਕਾਂ ਦੇ ਬਰਾਬਰ ਜਾ ਕੇ ਖੜ੍ਹੇ। ਜਿਸ ਤਰ੍ਹਾਂ ਇਹਨਾਂ ਨੂੰ ਪਹਾੜੀ ਰਾਜਿਆਂ ਨੇ ਕਿਹਾ ਕਿ ਗੁਰੂ ਸਾਹਿਬ, ਤੁਸੀਂ ਇਹਨਾਂ ਸ਼ੂਦਰਾਂ ਨੂੰ, ਨੀਚ ਜਾਤੀ ਦੇ ਲੋਕ ਹੈ, ਇਹਨਾਂ ਦਾ ਖਹਿੜਾ ਛੱਡੋ, ਅਸੀਂ ਤੁਹਾਡਾ ਅੰਮ੍ਰਿਤਪਾਨ ਛਕ ਕੇ ਅਸੀਂ ਤੁਹਾਡੇ ਨਾਲ ਲੱਗਾਂਗੇ। ਤਾਂ ਇਹਨਾਂ ਨੇ ਠੋਕ ਕੇ ਜਵਾਬ ਦਿੱਤਾ, ਕਹਿੰਦਾ, "ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਨਹੀਂ ਮੋਸੇ ਗਰੀਬ ਕਰੋੜ ਪਰੀ।" ਕਹਿੰਦਾ, ਮੈਂ ਜੋ ਕੁਛ ਹਾਂ, ਮੈਂ ਇਹਨਾਂ ਦੀ ਬਦੌਲਤ ਹਾਂ ਤੇ ਮੈਂ ਇਹਨਾਂ ਤੋਂ ਬਿਨਾਂ ਨਹੀਂ, ਮੈਨੂੰ ਤੁਹਾਡੀ ਲੋੜ ਨਹੀਂ ਹੈ। ਐਸੇ ਤਰ੍ਹਾਂ ਫਿਰ ਇਹ ਹੈ ਅਛੂਤੋਂ ਕੇ ਮਹਾਨ ਕ੍ਰਾਂਤੀਕਾਰੀ ਮਸੀਹਾ ਮਹਾਤਮਾ ਜੋਤੀਬਾ ਫੂਲੇ। ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ 26 ਜੁਲਾਈ 1848 ਨੂੰ ਪੂਨੇ ਦੇ ਵਿੱਚ ਇੱਕ ਸਕੂਲ ਖੋਲ੍ਹਿਆ ਸਾਡੇ ਲੋਕਾਂ ਦੇ ਵਾਸਤੇ, ਕਿਉਂਕਿ ਸਿੱਖਿਆ ਮਾਨਵਤਾ ਦੇ ਲਈ ਜ਼ਰੂਰੀ ਹੈ। ਸਿੱਖਿਆ ਤੋਂ ਬਿਨਾਂ ਅਧੂਰਾ ਹੈ ਆਦਮੀ। ਤਾਂ ਇਹਨਾਂ ਨੇ ਸਿੱਖਿਆ ਦਾ ਰਸਤਾ ਖੋਲ੍ਹਿਆ।
ਇਸ ਤੋਂ ਪਹਿਲਾਂ ਮਤਲਬ ਵੀ ਪੜ੍ਹਾਈ
ਇਸ ਤੋਂ ਪਹਿਲਾਂ ਜਿਹੜਾ ਇਹ ਅੰਗਰੇਜ਼ਾਂ ਦੇ ਆਉਣ ਤੋਂ ਗੱਲ ਹੋਈ ਵੀ ਹੈ ਔਰ ਅੰਗਰੇਜ਼ਾਂ ਨੇ ਹੀ ਭਾਰਤ ਦੇ ਵਿੱਚ ਸਿੱਖਿਆ ਸ਼ੁਰੂ ਕੀਤੀ ਗਈ ਤੇ ਇਹਨਾਂ ਨੇ ਫਿਰ ਉਹਨਾਂ ਦੇ ਥਰੂ ਹੀ ਇਹ ਸਕੂਲ ਖੋਲ੍ਹਿਆ। ਔਰ ਇਹ ਇਹਨਾਂ ਦੇ ਘਰ ਵਾਲੀ ਆ ਭਾਰਤ ਦੀ ਪਹਿਲੀ ਅਧਿਆਪਕਾ।
ਇਹ ਪੜ੍ਹਾਉਂਦੇ
ਇਹਨਾਂ ਨੇ ਜਦੋਂ ਮਹਾਤਮਾ ਜੋਤੀਬਾ ਫੂਲੇ ਨੇ ਸਕੂਲ ਖੋਲ੍ਹਿਆ ਤਾਂ ਲੋਕਾਂ ਨੇ ਲੜਕੀਆਂ ਨੂੰ ਸਕੂਲ 'ਚ ਜਾਣ ਤੋਂ ਵਰਜਿਤ ਕਰਤਾ। ਬ੍ਰਾਹਮਣਵਾਦੀ ਨੀਤੀ ਦੇ ਤਹਿਤ ਲੋਕਾਂ ਨੇ ਪ੍ਰਚਾਰ ਕੀਤਾ ਕਿ ਜਿਸ ਦੀ ਲੜਕੀ ਸਕੂਲ ਜਾਵੇਗੀ, ਪੜ੍ਹਾਈ ਕਰੇਗੀ, ਉਸ ਦਾ ਪਤੀ ਮਰ ਜਾਏਗਾ। ਫਿਰ ਇਹਨਾਂ ਨੇ ਆਪਣੀ ਘਰ ਵਾਲੀ ਨੂੰ ਪੜ੍ਹਾਇਆ, ਇੱਕ ਸਾਲ ਮਰਾਠੀ ਪੜ੍ਹਾਇਆ, ਫਿਰ ਇੰਗਲਿਸ਼ ਪੜ੍ਹਾਇਆ ਔਰ ਫਿਰ ਇਹਨਾਂ ਲੋਕਾਂ ਦੇ ਵਿਚਾਲੇ ਇਸ ਨੂੰ ਲਿਆ ਕੇ ਕਿਤਾਬ ਦੇ ਕੇ ਇਹਨੂੰ ਕਿਹਾ ਵੀ ਪੜ੍ਹ ਕੇ ਸੁਣਾ। ਇਹਨੇ ਜਦੋਂ ਕਿਤਾਬ ਪੜ੍ਹ ਕੇ ਸੁਣਾਈ ਤੇ ਇਸ ਨੇ ਕਿਹਾ ਕਿ ਦੇਖੋ, ਮੈਂ ਇਸ ਦੇ ਘਰ ਵਾਲਾ ਜਦੋਂ ਮੈਂ ਨਹੀਂ ਮਰਿਆ, ਇਹ ਮੇਰੇ ਘਰ ਵਾਲੀ ਪੜ੍ਹ ਗਈ ਹੈ ਤੇ ਤੁਹਾਡੀਆਂ ਲੜਕੀਆਂ ਦੇ ਪਤੀ ਕਿਸ ਤਰ੍ਹਾਂ ਮਰਨਗੇ? ਇਸ ਕਰਕੇ ਇਸ ਔਰਤ ਨੇ ਬਹੁਤ ਕਠਿਨਾਈ ਝੱਲੀ। ਇਹ ਜਦੋਂ ਸਕੂਲ ਜਾਂਦੀ, ਇਹਦੇ ਥੈਲੇ ਦੇ ਵਿੱਚ ਅਲੱਗ ਤੋਂ ਸਾੜੀ ਪਹਿਨ ਕੇ ਜਾਂਦੀ। ਰਸਤੇ ਦੇ ਵਿੱਚ ਇਹਦੇ ਕਿੱਚੜ ਸਿੱਟਦੇ, ਗੋਬਰ ਸਿੱਟਦੇ। ਇੱਕ ਦਿਨ ਕੋਈ ਜ਼ਿਆਦਾ ਸਿਆਣੀ ਬੁੜ੍ਹੀ ਨੇ ਇਹਦੇ ਮਾਰਿਆ ਡਲਾ ਤੇ ਇਹਦਾ ਮੱਥਾ ਪਾੜਤਾ। ਜਿਹੜਾ ਉਹ ਟਿੱਕਾ ਹੈ ਨਾ, ਉਹ ਇਹਦੇ ਟਿੱਕੀ ਬਿੰਦੀ ਨਹੀਂ ਲੱਗੀ ਹੋਈ ਹੈ, ਇਹ ਉਹ ਨਿਸ਼ਾਨ ਹੈ ਪਾੜੇ ਦਾ। ਤੇ ਫਿਰ ਸਕੂਲ 'ਚ ਜਾ ਕੇ ਵਰਦੀ ਬਦਲਦੀ, ਫਿਰ ਉੱਥੋਂ ਪੁਰਾਣੇ ਕੱਪੜੇ ਪਾ ਕੇ ਫਿਰ ਘਰੇ ਆਉਂਦੀ। ਇਹਨਾਂ ਹਾਲਾਤਾਂ ਦੇ ਵਿੱਚ ਇਸ ਔਰਤ ਨੇ ਪੜ੍ਹਾਇਆ। ਲੇਕਿਨ ਸਾਡੀ ਬਦਕਿਸਮਤੀ ਹੈ, ਇਸ ਦੇਸ਼ ਦੇ ਜਿਹੜੇ ਹੁਕਮਰਾਨ ਹੈ, ਉਹ ਮਹਾਨ ਨਿਕੰਮਿਆਂ ਨੇ ਇਸ ਭਾਰਤ ਦੀ ਪਹਿਲੀ ਅਧਿਆਪਕਾ ਦਾ ਨਾਮ ਸਿੱਖਿਆ ਦੇ ਇਤਿਹਾਸ ਤੋਂ ਗਾਇਬ ਕਰੀ ਰੱਖਿਆ ਹੈਗਾ।
ਬਿਲਕੁਲ, ਬਿਲਕੁਲ। ਬਹੁਤ ਲੋਕ ਘੱਟ ਮਤਲਬ ਇਸ ਬਾਰੇ ਜਾਣਕਾਰੀ ਵੀ, ਜਿਵੇਂ ਆਮ ਆਪਾਂ ਦੇਖਦੇ ਹਾਂ, ਚਲੋ ਵੀ ਸੰਵਿਧਾਨ ਦੇ ਨਿਰਮਾਤਾ ਵੀ।
ਹਾਂ, ਇਹ ਬਾਬਾ ਸਾਹਿਬ ਅੰਬੇਡਕਰ ਜੀ, ਇਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਹ ਬੋਲ ਰਹੇ ਹਾਂ। ਘਰ ਹੈ, ਮਕਾਨ ਹੈ, ਪਹਿਨਣਾ, ਓਢਣਾ, ਖਾਣਾ, ਪੀਣਾ, ਜੋ ਵੀ ਅਧਿਕਾਰ ਹੈ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਦਿੱਤਾ ਹੋਇਆ ਹੈ। ਇਹ ਨਰਾਇਣਾ ਗੁਰੂ ਜੀ ਹੈ, ਇਹਨਾਂ ਨੇ ਵੀ ਅਛੂਤਾਂ ਦੇ ਵਾਸਤੇ ਬਹੁਤ ਵੱਡੀ ਕ੍ਰਾਂਤੀ ਕੀਤੀ। ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਇਹਨਾਂ ਨੇ ਲੜਾਈ ਲੜੀ ਔਰ ਅਛੂਤਾਂ ਦੇ ਜੋ ਨਿਹੱਥੇ ਲੋਕ ਸੀ ਇਸ ਭਾਰਤ ਦੀ ਧਰਤੀ ਦੇ, ਉਹਨਾਂ ਦੇ ਹੱਕਾਂ ਦੀ ਲੜਾਈ ਲੜੀ ਅੱਗੇ ਵੱਧ ਕੇ। ਐਸੇ ਤਰ੍ਹਾਂ ਹੀ ਇਹ ਕ੍ਰਾਂਤੀਕਾਰੀ ਬਿਰਸਾ ਮੁੰਡਾ ਹੈਗਾ, ਇਸ ਨੇ ਵੀ ਇਹ ਜਿਹੜਾ ਆਦਿਵਾਸੀ ਲੋਕ ਹੈ, ਇਹ ਆਦਿਵਾਸੀਆਂ ਦਾ ਮਤਲਬ ਪਰਲੀਆਂ ਸਟੇਟਾਂ ਦੇ ਰਹਿਣ ਵਾਲੇ ਸੀਗੇ, ਲੇਕਿਨ ਇਹਨਾਂ ਨੇ ਆਦਿਵਾਸੀਆਂ ਵਾਸਤੇ, ਹੱਕਾਂ ਵਾਸਤੇ ਲੜਾਈ ਲੜੀ ਔਰ ਅੰਗਰੇਜ਼ਾਂ ਦਾ ਬਹੁਤ ਵੱਡਾ ਇਸ ਤੇ ਇਨਾਮ ਰੱਖਿਆ ਹੋਇਆ ਸੀਗਾ, ਪਰ ਕਿਸੇ ਵੀ ਅੰਗਰੇਜ਼ ਗੌਰਮਿੰਟ ਦੀ ਹਿੰਮਤ ਨਹੀਂ ਪਈ ਸੀ ਇਸ ਨੂੰ ਫੜਨ ਦੀ। ਲੇਕਿਨ ਜਿਸ ਦਿਨ ਇਸ ਨੂੰ ਫੜਾਇਆ ਗਿਆ, ਇਹਨਾਂ ਦੇ ਹੀ ਕੁਝ ਬੰਦਿਆਂ ਨੇ ਜਿਹੜਾ ਮੁਖਬਰੀ ਕਰਕੇ ਤੇ ਇਸ ਨੂੰ ਫੜਾਇਆ, ਲੇਕਿਨ ਇਸ ਨੇ ਗ੍ਰਿਫਤਾਰੀ ਹੋਣ ਤੋਂ ਪਹਿਲਾਂ ਅੰਗਰੇਜ਼ਾਂ ਦੇ ਬਹੁਤ ਛੱਕੇ ਛੁਡਾਏ ਆਪਣੇ ਤੀਰ ਕਮਾਨ ਦੇ ਨਾਲ। ਐਸੇ ਤਰ੍ਹਾਂ ਇਹ ਹੈ ਆਪਣੇ ਜੱਸਾ ਸਿੰਘ ਰਾਮਗੜ੍ਹੀਆ ਜੀ।
ਠੀਕ ਹੈ।
ਇਹਨਾਂ ਦੀ ਰਹਿਨੁਮਾਈ ਦੇ ਵਿੱਚ ਭਾਰਤ ਦੇ ਵਿੱਚ 360 ਕਿਲ੍ਹੇ ਬਣਵਾਏ ਗਏ ਔਰ ਇਹ ਬੰਦਾ ਮੈਦਾਨੇ ਜੰਗ ਦੇ ਵਿੱਚ ਨਾ ਹਾਰਨ ਵਾਲਾ ਯੋਧਾ ਹੈ।
ਕਦੇ ਵੀ ਨਹੀਂ ਹਾਰਿਆ।
ਕਦੇ ਵੀ ਨਹੀਂ ਹਾਰਿਆ। 80 ਸਾਲ ਦੀ ਉਮਰ ਦੇ ਵਿੱਚ ਮਰਿਆ ਔਰ ਆਪਣੀ ਮੌਤ ਮਰਿਆ ਔਰ ਕੋਈ ਵੀ ਮੋਰਚਾ ਇਸਨੇ ਹਾਰਿਆ ਨਹੀਂ ਹੈਗਾ। ਇਹ ਬਾਬਾ ਜੀਵਨ ਸਿੰਘ ਜੀ ਜੈਤਾ ਮਹਾਰਾਜ, ਇਹਨਾਂ ਤੇ ਮੈਂ ਲਿਖਿਆ ਵੀ सिख कौम की लहर के मुरझा गए हुए बूटे को फिर से सुरजीवित करने वाले महान सूरवीर, योद्धाओं के योद्धा शिरोमणि शहीद ਭਾਈ ਜੀਵਨ ਸਿੰਘ ਜੈਤਾ ਜੀ ਮਹਾਰਾਜ। ਇਹ ਉਹ ਆਦਮੀ ਹੈ ਜਿਸ ਨੇ ਆਪ ਦੇ ਬਾਪ ਦਾ ਬਲੀਦਾਨ ਦੇ ਕੇ ਤੇ ਦਿੱਲੀ ਦੇ ਚਾਂਦਨੀ ਚੌਂਕ ਚੋਂ ਗੁਰੂ ਸਾਹਿਬ ਦਾ, ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਦਿੱਲੀ ਤੋਂ ਚੱਲ ਕੇ ਤੇ ਅਨੰਦਪੁਰ ਆਇਆਗਾ। ਦੇਖੋ ਕਿਤਨਾ ਲੰਮਾ ਪੈਂਡਾ ਹੈ।
ਹਾਂ, ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਦਿੱਲੀ ਤੇ ਚਾਂਦਨੀ ਚੌਂਕ ਚੋਂ ਤੇ ਅਨੰਦਪੁਰ ਲੈ ਕੇ ਆਏ ਗੇ। ਇਹ ਮਜ਼੍ਹਬੀ ਸਿੱਖ ਕੌਮ ਦਾ, ਮਜ਼੍ਹਬੀ ਸਿੱਖਾਂ ਦੇ ਕੌਮ 'ਚ ਪੈਦਾ ਹੋਇਆ ਹੋਇਆ ਬੰਦਾ, ਇਹ ਮਹਾਨ ਯੋਧਾ। ਇਹਦੀ ਬਦੌਲਤ ਅਗਰ ਸਿੱਖ ਧਰਮ ਦੀ ਲਹਿਰ ਅੱਗੇ ਵਧੀ ਫੁੱਲੀ, ਤਾਂ ਇਸ ਨੇ ਉਸ ਬੂਟੇ ਨੂੰ ਅੱਗੇ ਪਾਣੀ ਦੇ ਕੇ ਤੇ ਇਹ ਅੱਜ ਇੱਥੋਂ ਤੱਕ ਫੈਲਿਆ ਹੋਇਆ ਬੂਟਾ ਸਿੱਖ ਕੌਮ ਦਾ।
ਕਿਹਾ ਸੀਗਾ ਰੰਗਰੇਟੇ
ਹਾਂ, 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 ਇਹਨਾਂ ਨੂੰ ਕਿਹਾ ਸੀ। ਇਹ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਨੇ ਜਿਸ ਦਿਨ ਸਿੱਖ ਧਰਮ ਦੀ ਨਿਉ ਰੱਖੀ ਸੀਗੀ, ਤਾਂ ਉਸ ਦਿਨ ਇਹ ਵਾਕ ਬੋਲਿਆ ਸੀਗਾ ਕਿ ਵੀ ਇਦੂੰ ਪਹਿਲਾਂ ਜਿਹੜਾ ਤੁਹਾਡਾ ਜਿਹੜਾ ਜਨਮ ਸੀਗਾ, ਉਹ ਆਪਣੇ ਮਾਂ-ਬਾਪ ਦੇ ਘਰ ਦਾ ਸੀਗਾ, ਪਰ ਅੱਜ ਤੁਸੀਂ ਜਿਹੜਾ ਜਨਮ ਲਿਆ, ਇਹ ਗੁਰੂ ਦੇ ਘਰ ਵਾਲਾ ਹੋ ਗਿਆ। ਇਹਨਾਂ ਨੇ ਉਸ ਦਿਨ ਇਹ ਵਾਕ ਬੋਲਿਆ, "ਗੁਰੂ ਘਰ ਜਨਮ ਤੁਮਾਰੇ ਹੁਏ, ਪਿਛਲੇ ਜਾਤ ਵਰਨ ਸਭ ਖੋਏ, ਚੌ ਵਰਨੋਂ ਕੇ ਏਕੋ ਭਾਈ, ਧਰਮ ਖਾਲਸਾ ਪਦਵੀ ਪਾਈ।" ਵੀ ਅੱਜ ਤੋਂ ਬਾਅਦ ਤੁਹਾਡੀ ਜਾਤ ਵੀ ਖਤਮ, ਤੁਹਾਡੀ ਜਿਹੜਾ ਹੈਗਾ ਵਰਨ ਵੀ ਖਤਮ, ਔਰ ਤੁਸੀਂ ਇੱਕ ਭਰਾ ਹੋ ਔਰ ਕੋਈ ਜਾਤ ਪਾਤ ਨਹੀਂ, ਭਾਈ ਬਣ ਕੇ ਰਹਿਣਾ ਗਾ। ਇਹ ਇਹਨਾਂ ਨੇ ਸੰਦੇਸ਼ ਦਿੱਤਾ ਸੀਗਾ।
ਊਚ ਨੀਚ ਜਾਤ ਪਾਤ।
ਹਾਂ, ਹਾਂ, ਹਾਂਜੀ, ਹਾਂਜੀ। ਇਹ ਬੰਦਾ ਸਿੰਘ ਬਹਾਦਰ ਹੈ। ਇਹ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਇਸ ਬੰਦੇ ਨੇ, ਇਹਦੀ ਰਹਿਨੁਮਾਈ ਦੇ ਵਿੱਚ ਸਰਹੰਦ ਜਿੱਤੀ ਗਈ। ਔਰ ਇਸ ਬੰਦਾ ਸਿੰਘ ਬਹਾਦਰ ਨੇ ਭਾਰਤ ਦੇ ਵਿੱਚ ਸਿੱਖ ਕੌਮ ਦੇ ਵਿੱਚ ਚਾਰ ਪੰਜ ਜਿਹੜੇ ਸਿੱਖ ਰਾਜੇ ਥਰੋਪੇ, ਉਹਨਾਂ ਦੇ ਵਿੱਚੋਂ ਜਿਵੇਂ ਭਾਈ ਵੀਰ ਸਿੰਘ ਤੇ ਇਹ ਵੀ ਸੀਗੇ, ਆਪਣੇ ਜੱਸਾ ਸਿੰਘ ਜੀ ਸੀਗੇ, ਤੇ ਇਹਨਾਂ ਦੀ ਬਦੌਲਤ ਇਹ ਸਾਰਾ ਕੁਝ ਹੋਇਆ। ਅੱਗੇ ਇਹ ਆ ਗਏ ਨੇ
ਜੀ।
ਅਸ਼ੋਕ ਸਮਰਾਟ ਜੀ। ਮਹਾਨ ਚੱਕਰਵਰਤੀ ਮਹਾਰਾਜਾ ਅਸ਼ੋਕ ਸਮਰਾਟ।
ਕੀ
ਇਹ ਭਾਰਤ ਦਾ ਪਹਿਲਾ ਰਾਜਾ ਹੈ ਕਿ ਜਦੋਂ ਬਰਮਾ, ਭੂਟਾਨ, ਇਰਾਕ, ਈਰਾਨ ਭਾਰਤ ਦੇ ਟੁਕੜੇ, ਭਾਰਤ ਇੱਕ ਹੋਇਆ ਕਰਦਾ ਸੀਗਾ, ਉਦੋਂ ਇਹ ਭਾਰਤ ਦਾ ਰਾਜਾ ਸੀਗਾ। ਤੇ ਇਸ ਰਾਜੇ ਤੋਂ ਸ਼ਕਤੀਸ਼ਾਲੀ ਰਾਜਾ ਦੁਨੀਆ ਦੇ ਵਿੱਚ ਕੋਈ ਹੋਇਆ ਨਹੀਂ ਹੈਗਾ। ਤੇ ਇਹ ਉਹ ਮਹਾਨ ਯੋਧਾ ਹੈ।
ਕੀ ਖਾਸੀਅਤ ਕੀ ਰਹੀ ਇਹਨਾਂ ਦੀ?
ਇਸ ਨੇ ਆਪਦੇ ਰਾਜ ਹੁੰਦੇ ਹੋਏ 84 ਲੱਖ ਸਤੰਭ ਲਿਖਾਏ ਭਾਰਤ ਦੇ ਵਿੱਚ, ਜਿਹੜੇ ਬਹੁਤ ਜਗ੍ਹਾ ਅੱਜ ਵੀ ਮੌਜੂਦ ਨੇ, ਜਿਨ੍ਹਾਂ ਤੇ ਇਹਨੇ ਲਿਖਿਆ ਕਿ ਮੇਰੇ ਦੇਸ਼ ਦੀ ਪਰਜਾ ਦਾ ਕੋਈ ਵੀ ਆਦਮੀ, ਮੈਂ ਸੁੱਤਾ ਹੋਵਾਂ, ਮੈਂ ਜਾਗਦਾ ਹੋਵਾਂ, ਮੈਂ ਰੋਟੀ ਖਾਂਦਾ ਹੋਵਾਂ, ਮੈਂ ਪਿਆ ਹੋਵਾਂ, ਜਦੋਂ ਮਰਜ਼ੀ ਵੀ ਆ ਕੇ ਆਪਦੀ ਸਮੱਸਿਆ ਦੱਸੇ ਔਰ ਮੈਂ ਉਹਦੀ ਸਮੱਸਿਆ ਦਾ ਹੱਲ ਕਰਾਂਗਾ। ਅੱਜ ਜਿਹੜਾ ਭਾਰਤ ਦੇ ਵਿੱਚ ਮਤਲਬ ਕਿ ਬੜੇ ਬੜੇ ਨਿਸ਼ਾਨ ਪਏ ਆ ਇਸ ਦੇ, ਜਿਵੇਂ ਦਿੱਲੀ ਦੇ ਵਿੱਚ ਉਹ ਭੀਮ ਕਿਲੀ ਹੈ, ਉਹ ਵੀ ਇਹਨਾਂ ਦਾ ਹੀ ਹੈ ਉਹ। ਹਾਂ, ਇਹਨਾਂ ਦਾ ਬਣਾਇਆ ਹੋਇਆ ਹੈ। ਇਹ ਲਾਹੌਰ ਤੋਂ ਸਿੰਘ ਸਭਾ ਤਿਆਰ ਕੀਤੀ, ਸੰਸਥਾਪਕ ਮਹਾਗਿਆਨੀ ਦਿੱਤ ਸਿੰਘ ਤੇ ਇਹਨਾਂ ਦੇ ਸਹਿਯੋਗੀ ਰਹੇ ਇਹ ਜਿਹੜਾ ਗੁਰਮੁਖ ਸਿੰਘ ਜੀ, ਇਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਇਹਨਾਂ ਨੇ ਸਿੰਘ ਸਭਾ ਦੀ ਸਥਾਪਨਾ ਕਰਕੇ ਤੇ ਸਿੱਖ ਧਰਮ ਤੇ ਸਿੱਖ ਲਹਿਰ ਇੱਕ ਤਰ੍ਹਾਂ ਦੀ ਜਦੋਂ ਜ਼ੀਰੋ ਹੋ ਗਈ ਸੀਗੀ ਤੇ ਇਹਨਾਂ ਨੇ ਇਹ ਆਪਣਾ ਅੰਦੋਲਨ ਚਲਾਇਆ ਤੇ ਸਿੱਖੀ ਨੂੰ ਦੁਬਾਰੇ ਬਹਾਲ ਕੀਤਾ ਗਾ।
ਠੀਕ ਹੈ।
ਇਹ ਉਹ ਮਹਾਨ ਪੁਰਸ਼ ਹੈ।
ਜਦੋਂ ਮਤਲਬ ਬਹੁਤ ਘੱਟ।
ਬਹੁਤ ਘੱਟ ਜਨਸੰਖਿਆ ਸਿੱਖਾਂ ਦੀ ਰਹਿ ਗਈ ਸੀਗੀ।
ਉਦੋਂ ਇਹਨਾਂ ਨੇ ਸੰਘਰਸ਼ ਕੀਤਾ।
ਹਾਂਜੀ, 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 ਹਾਂਜੀ।
ਹਾਂਜੀ, ਅੱਗੇ ਸ਼ਾਹੂ ਪੱਤਰ।
ਸਵਾਮੀ ਵਿਵੇਕਾਨੰਦ ਜੀ ਨੇ ਕਿਹਾ ਵੀ ਕੋਈ ਮੇਰੇ ਨਾਲ ਆ ਕੇ ਤੇ ਡਿਸਕਸ ਕਰੋ। ਉਹ ਇਹਦੀ ਇੱਕ ਵੀ ਗੱਲ ਦਾ ਵਿਵੇਕਾਨੰਦ ਜਵਾਬ ਨਹੀਂ ਦੇ ਸਕਿਆ ਤੇ ਇਹਨਾਂ ਨੇ ਉਸ ਨੂੰ ਮੋੜਿਆ ਗਾ। ਤੇ ਹਾਂ, ਗਿਆਨੀ ਦਿੱਤ ਸਿੰਘ ਨੇ।
ਠੀਕ ਹੈ ਜੀ।
ਇਹ ਪਿਛੜੋਂ ਕੇ ਮਸੀਹਾ ਸ਼ਾਹੂ ਛਤਰਪਤੀ ਮਹਾਰਾਜ ਜੀ।
ਠੀਕ ਹੈ।
ਇਹ ਜਦੋਂ ਰਾਜਾ ਸੀਗੇ, 1902 ਦੇ ਵਿੱਚ 50% ਰਾਖਵਾਂਕਰਨ ਇਹਨਾਂ ਨੇ ਦਿੱਤਾ ਗਾ।
ਅੱਛਾ।
ਭਾਰਤ ਦੇ ਬੈਕਵਰਡ ਕਲਾਸ ਦੇ ਤੇ ਅਛੂਤਾਂ ਨੂੰ 50% ਰਾਖਵਾਂਕਰਨ ਇਹਨਾਂ ਨੇ ਦਿੱਤਾ ਸੀਗਾ।
ਠੀਕ ਹੈ।
ਤੇ ਇਹਦੂੰ ਅੱਗੇ ਇਹ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਹੈ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਇਤਿਹਾਸ ਦੱਸਣ ਵਾਲੇ, ਮਾਤੜ ਵਰਗਿਆਂ ਨੂੰ ਸਿਖਾਉਣ ਵਾਲੇ, ਇਹਨਾਂ ਮਹਾਂਪੁਰਸ਼ਾਂ ਦੀ ਜਾਣਕਾਰੀ ਦੇਣ ਵਾਲੇ ਇਹ ਮਹਾਨ ਪੁਰਸ਼ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਹੈ।
ਠੀਕ ਹੈ।
ਤੇ ਜਿਨ੍ਹਾਂ ਨੇ ਆਪਦਾ ਬਹੁਤ ਵੱਡਾ ਇੱਕ ਨੰਬਰ ਦਾ ਜੋ ਭਾਰਤ ਦੀ ਸਾਇੰਸ ਦੇ ਇੰਜੀਨੀਅਰ ਸੀਗੇ, ਅਹੁਦਾ ਤਿਆਗ ਕੇ ਤੇ ਭਾਰਤ ਦੇ ਵਿੱਚ ਇਹ ਇੱਕੋ ਹੀ ਨੇਤਾ ਹੋਇਆ ਹੈ ਕਿ ਜਿਹੜਾ ਮਰਨ ਤੋਂ ਬਾਅਦ ਇੱਕ 5 ਪੈਸਿਆਂ ਦਾ ਵੀ ਇਹਨਾਂ ਦਾ ਨਾਂ ਕੋਈ ਬੈਂਕ ਬੈਲੈਂਸ ਨਹੀਂ ਮਿਲਿਆ।
ਅੱਛਾ।
ਇਹਨਾਂ ਨੇ ਪ੍ਰਣ ਕੀਤਾ ਸੀਗਾ ਵੀ ਮੈਂ ਸ਼ਾਦੀ ਨਹੀਂ ਕਰਾਵਾਂਗਾ, ਮੈਂ ਕੋਈ ਜਾਇਦਾਦ ਨਹੀਂ ਬਣਾਵਾਂਗਾ, ਜਾਇਦਾਦ ਪਰਿਵਾਰ ਨਹੀਂ ਬਣਾਵਾਂਗਾ, ਪਰਿਵਾਰ ਮੇਰਾ ਹੀ ਮੇਰਾ ਦੇਸ਼ ਹੈਗਾ।
ਅੱਛਾ। ਸਹੀ ਹੈ।
ਔਰ ਇਹਨਾਂ ਨੇ ਕਿਹਾ ਸੀਗਾ, ਇਹਨਾਂ ਨੂੰ ਰੋਪੜ ਦੇ ਵਿੱਚ ਪੱਤਰਕਾਰਾਂ ਨੇ ਪੁੱਛਿਆ ਕਿ ਕਾਂਸ਼ੀ ਰਾਮ, ਤੁਹਾਡੀ ਪਾਰਟੀ ਦਾ ਏਜੰਡਾ ਕੀ ਹੈ? ਤਾਂ ਇਹਨਾਂ ਨੇ ਕਿਹਾ ਕਿ ਮੇਰੀ ਪਾਰਟੀ ਦਾ ਏਜੰਡਾ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਜਿਹੜੀ ਹੈ, ਉਹਨੂੰ ਪੂਰੇ ਦੇਸ਼ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਉਸ ਨੂੰ ਲਾਗੂ ਕਰਨਾ, ਇਹ ਮੇਰੀ ਪਾਰਟੀ ਦਾ ਏਜੰਡਾ ਹੈ।
ਠੀਕ ਹੈ।
ਇਹ ਅੱਜ ਤੱਕ ਸਿੱਖ ਧਰਮ ਦੇ ਪ੍ਰਚਾਰਕਾਂ ਨੇ ਕਦੇ ਕਿਸੇ ਨੇ ਨਹੀਂ ਕਹੀ ਇਹ ਗੱਲ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਪੂਰਨ ਤੌਰ ਤੇ ਲਾਗੂ ਕੀਤਾ ਜਾਵੇ।
ਠੀਕ ਹੈ, ਤੇ ਆਪਣੇ ਇੱਧਰ?
ਇਸੇ ਤਰ੍ਹਾਂ ਇਹ ਦੀਨ ਬੰਧੂ ਸਰ ਛੋਟੂ ਰਾਮ ਜੀ ਹੈ।
ਬਿਲਕੁਲ।
ਇਹ ਕਿਸਾਨਾਂ ਦੇ ਮਸੀਹਾ ਹੈ।
ਹਾਂਜੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਲ ਵੀ ਇਹਨਾਂ ਨੇ ਜਿਹੜਾ ਸਹਿਯੋਗ ਦਿੱਤਾ ਹੈਗਾ। ਇਸ ਕਰਕੇ ਇਹ ਵੀ ਸਾਡੇ ਮਹਾਨ ਪੁਰਸ਼ ਹੈ। ਇਹਨਾਂ ਦੇ ਅੰਦੋਲਨ, ਇਹਨਾਂ ਦੇ ਸੰਘਰਸ਼ ਦੀ ਬਦੌਲਤ ਹੀ ਸਾਡੇ ਲੋਕਾਂ ਨੂੰ ਅਧਿਕਾਰ ਮਿਲੇ ਆ। ਬਾਬਾ ਸਾਹਿਬ ਦਾ ਇਹਨਾਂ ਨੇ ਵੀ ਸਾਥ ਦਿੱਤਾ ਹੈਗਾ। ਤਾਂ ਇਸ ਕਰਕੇ ਇਹਨਾਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਅਸੀਂ ਇਸ ਵਾਸਤੇ ਲਾਈਆਂ ਤਾਂ ਕਿ ਇਹਨਾਂ ਦੀ ਬਦੌਲਤ ਅੱਜ ਅਸੀਂ ਇਸ ਧਰਤੀ ਤੇ ਜਿਉਂਦੇ ਹਾਂ। ਇਸ ਧਰਤੀ ਤੇ ਜੋ ਸਾਨੂੰ ਰੁਤਬਾ ਪ੍ਰਾਪਤ ਹੈ, ਜੋ ਸਾਨੂੰ ਜੋ ਵੀ ਰੁਤਬਾ ਪ੍ਰਾਪਤ ਹੈ, ਉਹ ਇਹਨਾਂ ਮਹਾਨ ਪੁਰਸ਼ਾਂ ਦੀ ਬਦੌਲਤ ਹੈ। ਇਸ ਕਰਕੇ ਇਹਨਾਂ ਦੀਆਂ ਮੈਂ ਫੋਟੋਆਂ ਮੇਰੇ ਕਮਰੇ 'ਚ ਲਾਈਆਂ।
ਸੋ ਇਹ ਤਸਵੀਰਾਂ ਤੁਸੀਂ ਦੇਖੀਆਂ ਕਰਨੈਲ ਸਿੰਘ ਔਢਾਂ ਦੇ, ਉਹਨਾਂ ਦੇ ਘਰ ਜਿਹੜੀਆਂ ਸੰਜੋਈਆਂ ਹੋਈਆਂ। ਕਿੰਨੇ ਮਹਾਨ ਕ੍ਰਾਂਤੀਕਾਰੀ ਯੋਧੇ, ਕਿੰਨੇ ਧਰਮ ਗੁਰੂ, ਸਮਾਜ ਸੁਧਾਰਕ, ਜਿਨ੍ਹਾਂ ਨੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕੀਤੀ, ਗਿਆਨ ਵੰਡਿਆ। ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਤੇ ਤੁਹਾਨੂੰ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਤੇ ਸਾਰੀਆਂ ਜਿਹੜੀਆਂ ਫੋਟੋਆਂ, ਵੀਡੀਓ ਹੈ, ਚਾਹੇ ਉਹ ਧਰਮ ਗੁਰੂ ਹੈ, ਚਾਹੇ ਉਹ ਕ੍ਰਾਂਤੀਕਾਰੀ ਯੋਧੇ ਹੈ, ਸਮਾਜ ਸੁਧਾਰਕ ਹੈ, ਤੇ ਇਹਨਾਂ ਬਾਰੇ ਤੁਹਾਨੂੰ ਸਾਰੀਆਂ ਫੋਟੋਆਂ ਬਾਰੇ ਪਤਾ ਸੀ ਜਾਂ ਇਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੇ ਸੰਘਰਸ਼ ਬਾਰੇ ਪਤਾ ਸੀ, ਤਾਂ ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਜਾਣਕਾਰੀਆਂ ਵਾਲੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਤੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।